ਸਤਿ ਸ਼੍ਰੀ ਅਕਾਲ ਜੀ। ਵੀਡੀਓ ਲੈ ਕੇ ਹਾਜ਼ਰ ਹੋਇਆ ਭੈਰਵੀ ਦੇ ਵਿੱਚ ਫਿਲਰ ਨੇ ਕੁਝ, ਜੋ ਕਿ ਅਸੀਂ ਜਾਗਰਣ, ਅਖਾੜਾ, ਦੀਵਾਨ ਜਾਂ ਫਿਰ ਮਲਵਈ ਗਿੱਧਾ ਕਿਤੇ ਵੀ ਵਜਾ ਸਕਦੇ ਹਾਂ। ਫਸਟ ਬੀਟ ਦੇ ਵਿੱਚ ਨੇ ਇਹ, ਬਿਲਕੁਲ ਈਜ਼ੀ ਪੀਸ ਪੀਸ ਆ, ਬਹੁਤ ਸਿੰਪਲ। ਔਰ ਇਹਦੀ ਨੋਟੇਸ਼ਨ ਦੱਸਣ ਲੱਗਿਆ। ਦੂਜੇ ਕਾਲੇ ਤੋਂ ਭੈਰਵੀ ਰਾਗ ਦੇ ਵਿੱਚ ਹੈ। ਦੂਜੇ ਕਾਲੇ ਤੋਂ ਭੈਰਵੀ ਬਣਾਵਾਂਗੇ ਤਾਂ ਸਾ ਰੇ ਗਾ ਮਾ ਪ ਧ ਨੀ ਸਾ, ਸਾ ਨੀ ਦਾ ਪ ਗਾ ਮਾ ਰੇ ਨੀ ਸਾ। ਪੀਸ ਵਜਾਵਾਂਗੇ ਤਾਂ ਇੱਧਰੋਂ ਅੱਛਾ ਲੱਗੇਗਾ ਪੀਸ, ਇੱਧਰੋਂ ਵਜਾਵਾਂਗੇ ਥੋੜ੍ਹਾ ਕਿਤਨਾ ਬੇਸ ਆਏਗਾ ਤਾਂ ਇੱਧਰੋਂ ਜ਼ਿਆਦਾ ਅੱਛਾ ਲੱਗੇਗਾ, ਇੱਧਰੋਂ ਹੀ ਵਜਾਉਣਾ। ਇਹਦੀ ਨੋਟੇਸ਼ਨ ਕੀ ਹੈ? ਪਾ ਨੀ ਸਾ ਗਾ ਰੇ ਸਾ ਰੇ, ਪਾ ਨੀ ਸਾ ਗਾ ਰੇ ਨੀ ਸਾ। ਦੁਬਾਰਾ ਫਿਰ ਪਾ ਤੋਂ ਸ਼ੁਰੂ ਆ ਪੀਸ। ਪਾ ਨੀ ਸਾ ਗਾ ਰੇ ਸਾ ਰੇ, ਇੱਥੇ ਸਟੇ ਆ ਰੇ ਤੇ। ਉਸ ਤੋਂ ਬਾਅਦ ਪਾ ਨੀ ਸਾ ਗਾ ਰੇ ਨੀ ਸਾ, ਪਹਿਲਾਂ ਰੇ ਤੇ ਰੁਕਣਾ, ਫਿਰ ਸਾ ਤੇ ਰੁਕਣਾ। ਔਰ ਦੋਨਾਂ ਦਾ ਕੋਡ ਕੀ ਆ? ਪਹਿਲਾ ਕੋਡ ਇਹ ਹੋ ਗਿਆ, ਦੂਜਾ ਰੇ ਦਾ ਕੋਡ ਆ ਇਹਦਾ ਨੀ ਰੇ ਮਾ। ਇਹ ਵਾਲਾ ਕੋਡ ਨੂੰ ਤੁਸੀਂ ਕਿਵੇਂ ਯੂਜ਼ ਕਰਨਾ ਇਹ ਵੀ ਦੱਸਦਾ ਤੁਹਾਨੂੰ ਮੈਂ। ਇਹ ਰਿਦਮ ਆ ਰਹੀ ਹੈ ਇੱਕ ਕੋਡ ਦੀ, ਕੋਡ ਵੀ ਦੇ ਰਿਹਾ ਮੈਂ ਨਾਲ, ਰਿਦਮ ਦੇ ਰਿਹਾ ਕਿਉਂਕਿ ਮੇਰੇ ਨਾਲ ਰਿਦਮ ਨਹੀਂ ਵੱਜ ਰਹੀ, ਤਾਂ ਇਹ ਮੈਂ ਰਿਦਮ ਇੱਧਰੋਂ ਕੋਡ ਦੀ ਵਜਾ ਰਿਹਾ। ਇਹ ਤੁਹਾਡਾ ਹੱਥ ਇੰਨਾ ਕੁ ਚੱਲਣਾ ਚਾਹੀਦਾ, ਫਿੰਗਰ ਤੁਹਾਡੀ ਵਰਕ ਕਰਨੀ ਚਾਹੀਦੀ ਹੈ ਕਿ ਇਹ ਰਿਦਮ ਪ੍ਰੋਪਰ ਬੀਟ ਦੇ ਵਿੱਚ ਆਵੇ, ਬੀਟ ਟੁੱਟੇ ਨਾ। ਇਹਦੀ ਪ੍ਰੈਕਟਿਸ ਹੋਣੀ ਬਹੁਤ ਜ਼ਰੂਰੀ ਹੈ। One two three four, one two three four, one two three four. ਪਹਿਲਾ ਕੋਡ ਸਾ ਗਾ ਪਾ, ਸਾ ਗਾ ਔਰ ਪਾ। ਪਾ ਤੁਸੀਂ ਇਹਨੂੰ ਵੀ ਯੂਜ਼ ਕਰ ਸਕਦੇ ਹੋ, ਇੱਧਰਲੇ ਨੂੰ ਵੀ ਕਰ ਸਕਦੇ ਹੋ, ਪਰ ਇਹ ਕਰੋਗੇ ਜ਼ਿਆਦਾ ਅੱਛਾ ਲੱਗੇਗਾ, ਮਿਠਾਸ। ਇਹ ਮਾਹੌਲ ਬਣਾਉਣ ਵਾਸਤੇ ਇਹ ਚੀਜ਼ਾਂ ਤੁਸੀਂ ਆਪਣੇ ਸਵਾਦ ਲਈ ਵਜਾ ਸਕਦੇ ਹੋ ਇਹ ਚੀਜ਼ਾਂ। ਇਹਦੀ ਨੋਟੇਸ਼ਨ ਦੱਸ ਦਿੰਦਾ ਮੈਂ। ਨੀ ਰੇ ਸਾ ਨੀ ਦਾ ਪਾ ਮ ਗ ਰੇ ਸਾ, ਨੀ ਰੇ ਸਾ ਨੀ ਦਾ ਪਾ ਮ ਗ ਰੇ ਸਾ। ਇਹ ਜਦੋਂ ਫਿਲਰ ਵੱਜੇਗਾ ਉਹਦੇ ਵਿੱਚ ਆ ਜਾਏਗਾ ਇਹ। ਇਹਦੇ ਨਾਲ ਹੀ ਮਿਲਦਾ ਜੁਲਦਾ ਇੱਕ ਹੋਰ ਪੀਸ ਹੈ, ਇਹਦੇ 'ਚ ਧਾ ਸ਼ੁੱਧ ਕਰ ਦਿਆਂਗੇ ਆਪਾਂ। ਹੁਣ ਇਹ ਪੀਸ ਬੜਾ ਸਿੰਪਲ ਆ, ਬਟ ਔਖਾ ਕੰਮ ਕੀ ਹੈ, ਇਹ 'ਚ ਕਣ ਲਏ ਹੋਏ ਆ ਉਹਨਾਂ ਨੇ। ਇੱਥੇ ਦਾ ਤੋਂ ਆ ਕੇ ਨੀ ਦਾ ਕਣ ਆ, ਨੀ ਆ ਰਹੀ ਹੈ ਨਾਲ, ਇਹਨੂੰ ਕਣ ਕਹਿੰਦੇ ਆ ਮਿਊਜ਼ਿਕ ਦੀ ਭਾਸ਼ਾ ਦੇ ਵਿੱਚ।
ਔਰ ਗਾ ਵੀ ਸ਼ੁੱਧ ਦਾ ਇਹਨਾਂ ਨੇ ਥੋੜ੍ਹਾ ਥੋੜ੍ਹਾ ਕੰਨ ਲਿਆ ਵਿੱਚ। ਇਹਦੀ ਨੋਟੇਸ਼ਨ ਕੀ ਆ? ਮਾ ਪਾ ਧਾ ਪਾ ਧਾ ਪਾ ਮਾ ਸਾ, ਮਾ ਪਾ ਧਾ ਪਾ ਧਾ ਪਾ ਮਾ ਸਾ ਰੇ ਗਾ ਗਾ ਰੇ ਸਾ ਸਾ। ਔਰ ਗਾ ਸ਼ੁੱਧ ਲਾਉਣਾ ਆਪਾਂ ਇੱਥੇ, ਠੀਕ ਹੈ। ਸਾ ਰੇ ਗਾ ਰੇ ਗਾ ਰੇ ਸਾ, ਸਾ ਰੇ ਗਾ ਰੇ ਗਾ ਰੇ ਸਾ। ਸਮਝ ਆ ਗਿਆ ਹੋਊਗਾ ਤੁਹਾਨੂੰ। ਫਿਰ ਮਾ ਪਾ ਧਾ ਪਾ ਧਾ ਪਾ ਮਾ। ਹੁਣ ਇਹਨੂੰ ਤੇਜ਼ ਵਜਾਵਾਂਗੇ, ਕਿਵੇਂ ਵਜਾਵਾਂਗੇ? ਆ ਇੱਕ ਕੰਨ ਕਾਹਦਾ ਆ ਰਿਹਾ ਦੇਖੋ, ਜਦੋਂ ਗਾ ਤੇ ਰੁਕਿਆ ਤਾਂ ਰੇ ਦਾ ਕੰਨ ਆਊਗਾ ਨਾਲ। ਔਰ ਇਹ ਮੁਰਕੀ ਹੈ, ਇਹ ਮੁਰਕੀ ਹਾਰਮੋਨੀਅਮ ਦੇ ਵਿੱਚ ਵੀ ਹੁੰਦੀ ਹੈ, ਗਲੇ ਦੇ ਵਿੱਚ ਵੀ ਹੁੰਦੀ ਹੈ। ਇਹ ਇੱਥੋਂ ਮੁਰਕੀ ਲੈਣੀ ਆਪਾਂ। ਇਹ ਮੁਰਕੀ ਦੀ ਨੋਟੇਸ਼ਨ ਨਹੀਂ ਹੁੰਦੀ ਕੋਈ ਵੈਸੇ, ਪਾ ਦਾ ਵਿੱਚ ਲੱਗ ਰਿਹਾ ਇਹਦਾ ਹਿੱਸਾ ਜਿਹੜਾ। ਤੇ ਵੀਡੀਓ ਜ਼ਿਆਦਾ ਲੰਬਾ ਨਾ ਹੋਵੇ ਇਸ ਕਰਕੇ ਮੈਂ ਇੱਕ ਵਾਰੀ ਦੋ ਫਿਲਰ ਸਮਝਾਤੇ। ਉਮੀਦ ਕਰਦਾ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ। ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਦਾਂ ਲੱਗਿਆ ਵੀਡੀਓ, ਔਰ ਚੈਨਲ ਨੂੰ ਸਬਸਕ੍ਰਾਈਬ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਬਹੁਤ ਬਹੁਤ ਮਿਹਰਬਾਨੀ ਹੋਏਗੀ। Thank you so much.